ਪਾਠ ਪੜਿਓ ਅਰੁ ਬੇਦੁ ਬੀਚਾਰਿਓ ਨਿਵਲਿ ਭੁਅੰਗਮ ਸਾਧੇ। ਪਾਠ ਪੜਿਓ ਅਰੁ ਬੇਦੁ ਬੀਚਾਰਿਓ ਨਿਵਲਿ ਭੁਅੰਗਮ ਸਾਧੇ। ਪੰਚ ਜਨਾ ਸਿਉ ਸੰਗੁ ਨ ਛੁਟਕਿਓ, ਪੰਚ ਜਨਾ ਸਿਉ ਸੰਗੁ ਨ ਛੁਟਕਿਓ ਅਧਿਕ ਅਹੰਬੁਧਿ ਬਾਧੇ, ਅਧਿਕ ਅਹੰਬੁਧਿ ਬਾਧੇ। ਪਾਠ ਪੜਿਓ ਅਰੁ ਬੇਦੁ ਬੀਚਾਰਿਓ ਨਿਵਲਿ ਭੁਅੰਗਮ ਸਾਧੇ, ਨਿਵਲਿ ਭੁਅੰਗਮ ਸਾਧੇ। ਪਿਆਰੇ ਇਨ ਬਿਧਿ ਮਿਲਣੁ ਨ ਜਾਈ, ਪਿਆਰੇ ਇਨ ਬਿਧਿ ਮਿਲਣੁ ਨ ਜਾਈ। ਮੈਂ ਕੀਏ ਕਰਮ ਅਨੇਕਾ, ਮੈਂ ਕੀਏ ਕਰਮ ਅਨੇਕਾ। ਪਾਠ ਪੜਿਓ ਅਰੁ ਬੇਦੁ ਬੀਚਾਰਿਓ ਨਿਵਲਿ ਭੁਅੰਗਮ ਸਾਧੇ, ਨਿਵਲਿ ਭੁਅੰਗਮ ਸਾਧੇ। ਹਾਰਿ ਪਰਿਓ ਸੁਆਮੀ ਕੈ ਦੁਆਰੈ, ਹਾਰਿ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ, ਦੀਜੈ ਬੁੱਧ ਵਿਵੇਕਾ। ਪਾਠ ਪੜਿਓ ਅਰੁ ਬੇਦੁ ਬੀਚਾਰਿਓ ਨਿਵਲਿ ਭੁਅੰਗਮ ਸਾਧੇ। ਪਾਠ ਪੜਿਓ
ਪਾਠ ਪੜਿਓ ਔਰ ਵੇਦ ਵਿਚਾਰਿਓ ਨਿਵਲ ਭੁਅੰਗਮ ਸਾਧੇ। ਪੰਚ ਜਨਾ ਸਿਉ ਸੰਗ ਨ ਛੁਟਕਿਓ ਅਧਿਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਨ ਨ ਜਾਈ ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ 641 ਅੰਕ ਤੇ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾ ਰਹੇ ਹਨ ਕਿ ਮੈਂ ਪਾਠ ਵੀ ਪੜ੍ਹੇ, ਵੇਦਾਂ ਗ੍ਰੰਥਾਂ ਤੇ ਵਿਚਾਰਾਂ ਵੀ ਕੀਤੀਆਂ, ਰਿੱਧੀਆਂ ਸਿੱਧੀਆਂ ਹਾਸਲ ਕਰਨ ਵਾਲੇ ਕਰਮ ਵੀ ਕੀਤੇ, ਪਰ ਇੰਨਾ ਕੁਝ ਕਰਨ ਤੋਂ ਬਾਅਦ ਵੀ ਮੇਰੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਖਤਮ ਨਹੀਂ ਹੋਏ। ਇਹਨਾਂ ਸਾਰੇ ਢੰਗਾਂ ਨਾਲ ਪਰਮਾਤਮਾ ਨਹੀਂ ਮਿਲਦਾ, ਚਾਹੇ ਜਿੰਨੇ ਮਰਜ਼ੀ ਕਰਮ ਕਰ ਲਓ। ਅਖੀਰ ਉਹ ਕਹਿੰਦੇ ਹਨ, ਜਦੋਂ ਮੈਂ ਗੁਰੂ ਦੀ ਸ਼ਰਨ ਵਿੱਚ ਆਇਆ ਤਾਂ ਮੇਰੇ ਅੰਦਰ ਬੁੱਧ ਤੇ ਵਿਵੇਕ ਪ੍ਰਗਟ ਹੋਈ। ਇਹ ਸ਼ਲੋਕ ਪੜ੍ਹ ਤਾਂ ਆਪਾਂ ਸਾਰੇ ਹੀ ਲੈਂਦੇ ਹਾਂ, ਪਰ ਕੰਮ ਉਹੀ ਕਰੀ ਜਾਂਦੇ ਹਾਂ ਜਿਨ੍ਹਾਂ ਤੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਰੋਕ ਰਹੇ ਹਨ। ਉਹ ਕਹਿ ਰਹੇ ਹਨ ਕਿ ਅਸੀਂ ਪਾਠ ਪੜ੍ਹਨੇ ਛੱਡ ਦਿੱਤੇ ਨਹੀਂ, ਲਗਾਤਾਰ ਪੜ੍ਹੀ ਜਾਂਦੇ ਹਾਂ। ਕਿ ਅਸੀਂ ਵੇਦ ਪੜ੍ਹਨੇ ਛੱਡੇ ਨਹੀਂ। ਕਿ ਅਸੀਂ ਪਾਖੰਡੀ ਸਾਧੂ ਜਿਹੜੇ ਰਿੱਧੀਆਂ ਸਿੱਧੀਆਂ ਵਾਲੇ ਹਨ ਉਹਨਾਂ ਕੋਲ ਜਾਣਾ ਛੱਡਿਆ ਨਹੀਂ। ਜਦੋਂ ਗੁਰੂ ਸਾਹਿਬ ਨੇ ਨਿਰਣਾ ਹੀ ਕਰ ਦਿੱਤਾ ਕਿ ਇਹਨਾਂ ਸਾਰੇ ਕੰਮਾਂ ਨਾਲ ਰੱਬ ਨਹੀਂ ਮਿਲਣਾ, ਫਿਰ ਵੀ ਅਸੀਂ ਆਪਣੀ ਮਨਮਰਜ਼ੀ ਕਿਉਂ ਕਰੀ ਜਾ ਰਹੇ ਹਨ? ਕਿ ਸਾਨੂੰ ਕਿਸੇ ਐਸੇ ਸੁਆਮੀ ਮਤਲਬ ਮਹਾਂਪੁਰਖ ਸੰਤ ਸਤਿਗੁਰੂ ਦੀ ਖੋਜ ਨਹੀਂ ਕਰਨੀ ਚਾਹੀਦੀ ਜਿਹੜਾ ਸਾਨੂੰ ਸਾਡੇ ਅੰਦਰ ਹੀ ਰੱਬ ਦਿਖਾ ਦੇਵੇ, ਸਾਨੂੰ ਉਸ ਨਾਲ ਮਿਲਾ ਦੇਵੇ? ਆਓ ਐਸੇ ਪੂਰਨ ਸੰਤ ਦੀ ਖੋਜ ਕਰੀਏ ਜਿਹੜਾ ਰੱਬ ਦੀਆਂ ਗੱਲਾਂ ਹੀ ਨਾ ਕਰੇ, ਬਲਕਿ ਰੱਬ ਨਾਲ ਮਿਲਾ ਦੇਵੇ।
ਪਾਠ ਪੜਿਓ ਅਰੁ ਬੇਦੁ ਬੀਚਾਰਿਓ, ਨਿਵਲਿ ਭੁਅੰਗਮ ਸਾਧੇ, ਨਿਵਲਿ ਭੁਅੰਗਮ ਸਾਧੇ, ਨਿਵਲਿ ਭੁਅੰਗਮ ਸਾਧੇ।